ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜਨ ਭਗਤ ਕਹਿਣ, ਪ੍ਰਭੂ ਸਾਨੂੰ ਤੇਰੇ ਮਿਲਣ ਦਾ ਕੀ ਲਾਭ? ਕਿਉਂਕਿ ਪਰਮੇਸ਼ਰ ਆਇਆ 994 ਚੌਕੜੀ ਯੁੱਗ ਤੋਂ ਬਾਅਦ। ਜਨ ਭਗਤ ਕਹਿਣ, ਪ੍ਰਭੂ ਸਾਨੂੰ ਤੇਰੇ ਮਿਲਣ ਦਾ ਕੀ ਲਾਭ? ਇੱਕੋ ਵਾਰ ਦੇ ਸਮਝਾਈਆ। ਸਾਨੂੰ ਸ੍ਰਿਸ਼ਟੀ ਕਹਿੰਦੀ, ਇਹ ਕੋਈ ਕਰਦੇ ਨਹੀਂ ਪਾਠ, ਇਹ ਕਰਦੇ ਨਹੀਂ ਜਾਪ। ਤੇ ਪਰਮੇਸ਼ਰ ਕੀ ਕਹਿੰਦੇ ਨੇ? ਪਰਵਰਦੀਗਾਰ ਕਹੇ, ਆਓ ਤੁਹਾਨੂੰ ਵਿਖਾਵਾਂ ਭਗਤਾਂ ਵਾਲੀ ਜਮਾਤ। ਉਹ ਇਹ ਕਿਉਂ ਕਰਨ ਨਿੱਕੀ ਜਿਹੀ ਬਾਤ, ਜਿਨ੍ਹਾਂ ਨੂੰ ਮਿਲਿਆ ਹੋਵੇ ਵੱਡੇ ਤੋਂ ਵੱਡਾ
ਬੇਪਰਵਾਹੀਆ।
ਕਿਉਂ ਕਰਨ ਉਹ ਨਿੱਕੀ ਜਿਹੀ ਬਾਤ, ਜਿਨ੍ਹਾਂ ਨੂੰ ਵੱਡੇ ਤੋਂ ਵੱਡਾ ਉਹ ਸ਼ਹਿਨਸ਼ਾਹ ਮਿਲਿਆ ਹੋਵੇ? ਉਹਨਾਂ ਕੀ ਕਰਨਾ ਅੱਖਰਾਂ ਵਾਲਾ ਜਾਪ, ਜਿਨ੍ਹਾਂ ਨੂੰ ਅਣਮੰਗੀ ਦੌਲਤ ਝੋਲੀ ਰਿਹਾ ਪਾਈਆ। ਅਣਮੰਗੀ ਦੌਲਤ ਝੋਲੀ ਰਿਹਾ ਪਾਈਆ। ਉਹਨਾਂ ਨੇ ਕੀ ਕਰਨਾ ਪੂਜਾ ਪਾਠ ਕਰਕੇ? ਸੋ ਉਹ ਆਪ ਜੀ ਨੂੰ ਪਰਮੇਸ਼ਰ ਮਿਲਿਆ ਹੈ ਮਾਤ ਲੋਕ ਦੇ ਵਿੱਚ। ਇੱਕ ਛੋਟਾ ਜਿਹਾ ਲੇਖ ਜੋ ਆਪ ਜੀ ਨਾਲ ਮੈਂ ਸਾਂਝਾ ਕਰਾਂਗਾ, ਜੋ ਗੋਬਿੰਦ ਪਾਤਸ਼ਾਹ ਜੀ ਤੇ ਅਕਾਲ ਪੁਰਖ ਦਾ ਜੋ ਕੌਲ ਹੋਇਆ ਸੀ ਮਾਛੀਵਾੜੇ ਦੀ ਧਰਤੀ ਤੇ, ਉਹ ਪਰਮੇਸ਼ਰ ਨੇ ਧੰਗਾਲੀ ਤੋਂ ਚੱਲ ਕੇ ਪ੍ਰਵਾਸ ਵਿੱਚ ਜਿਹੜਾ ਉਹ ਵਿਹਾਰ ਹੋਇਆ ਸੀ, ਉਹ ਮਾਛੀਵਾੜੇ ਦੀ ਧਰਤੀ ਤੇ ਗੋਬਿੰਦ ਪਾਤਸ਼ਾਹ ਦੇ ਤੇ ਅਕਾਲ ਪੁਰਖ ਦਾ ਕੀ ਕੌਲ ਹੋਇਆ ਸੀ। ਆਓ ਆਪਾਂ ਉਹ ਲਿਖਤ ਨੂੰ ਸਾਂਝਾ ਕਰੀਏ ਕਿ ਉਹ ਕਿਸ ਤਰ੍ਹਾਂ ਦਾ ਪਰਮੇਸ਼ਰ ਆਇਆ ਜੋ ਮਾਤ ਲੋਕ ਦੇ ਵਿੱਚ ਸਾਨੂੰ ਅਣਮੰਗੀ ਦੌਲਤ ਸਾਡੇ ਝੋਲੀ ਪਾ ਦਿੱਤੀ, ਬਿਨ ਮੰਗਿਆਂ ਸਾਨੂੰ ਉਸਨੇ ਦਾਨ ਦੇ ਦਿੱਤਾ।
13 ਚੇਤ 6601 ਧੰਗਾਲੀ ਤੋਂ ਚੱਲ ਕੇ ਪ੍ਰਵਾਸ ਵਿੱਚ ਵਿਹਾਰ ਹੋਇਆ। ਜਿਸ ਤਰ੍ਹਾਂ ਦੇ ਪਰਮੇਸ਼ਰ ਨੇ ਵਿਹਾਰ ਕੀਤੇ ਨੇ, ਪੁਰਾਣੇ ਵੀਰ ਵੀ ਇੱਥੇ ਬੈਠੇ ਨੇ, ਮੌਜੂਦ ਵੀ ਸੀ। ਪੱਥਰ ਰੋੜੇ ਦਬ ਕਾਈ ਬੋਲੀ ਕੜਕ। ਪੇਸ਼ੀਨਗੋਈਆਂ ਹੋਈਆਂ ਕਿ ਜਦ ਉਹ ਆਇਆ, ਧਰਨੀ ਬੋਲੇਗੀ, ਦਰਖਤ ਬੋਲਣਗੇ, ਆਸਮਾਨ ਵੀ ਬੋਲਿਆ, ਸਾਰੀਆਂ ਚੀਜ਼ਾਂ ਬੋਲੀਆਂ, ਬਟ ਇਹਨਾਂ ਦੇ ਵਿੱਚ ਤਾਂ ਜਾਨ ਹੀ ਨਹੀਂ ਸੀ, ਇਹ ਕਿਵੇਂ ਬੋਲਦੀਆਂ? ਕਿਉਂਕਿ ਜਦੋਂ ਉਹ ਮਿਹਰ ਦੀ ਨਜ਼ਰ ਜਿਸ ਦੇ ਉੱਪਰ ਪੈ ਜਾਂਦੀ ਹੈ, ਉਹ ਜਦੋਂ ਕਿਰਪਾ ਕਰ ਦਿੰਦਾ ਹੈ ਤਾਂ ਫਿਰ ਸਾਰੇ ਉਹ ਬੋਲ ਪਏ। ਪੱਥਰ ਰੋੜੇ ਦਬ ਕਾਹੀ ਬੋਲੀ ਕੜਕ, ਆਪਣੀਆਂ ਹਾਲਤ ਰਿਆਂ ਜਨਾਈਆ। ਆਪਣਾ ਹਾਲ ਜਨਾ ਰਹੀਆਂ ਨੇ, ਕੀ ਕਹਿੰਦੀਆਂ? ਓ ਪ੍ਰਭੂ, ਓ ਬੇਪਰਵਾਹ ਪ੍ਰਭੂ, ਬੇਤਰਸ, ਬੇਤਰਸ ਸ਼੍ਰੀ ਭਗਵਾਨ, ਤੇਰੀ ਖੇਲ ਸਮਝ ਕੋਈ ਨਾ ਆਈ ਆ। ਉਹ ਕਹਿ ਰਹੀ ਹੈ ਨਾ, ਪ੍ਰਭੂ, ਤੇਰੀ ਖੇਲ ਇਹ ਸਮਝ ਨਹੀਂ ਆ ਰਹੀ। ਛੋਟੇ ਵੱਡੇ ਜਿਹੜੇ ਭਗਤ ਉਸ ਵੇਲੇ ਨਾਲ ਸੀ ਪਰਮੇਸ਼ਰ ਦੇ, ਛੋਟੇ ਵੱਡੇ ਨਿੱਕੇ ਬੱਚੇ ਤੇਰੇ ਪ੍ਰੇਮ ਦੇ ਬੱਧੇ, ਤੇਰੇ ਪ੍ਰੇਮ ਦੇ ਬੱਧੇ, ਕੰਡਿਆਂ ਉੱਤੇ ਪੈਰ ਧਰੀ ਜਾਂਦੇ ਨਿਧੜਕ। ਜਿਹੜੇ ਛੋਟੇ ਵੱਡੇ ਸੀ ਉਸ ਵੇਲੇ ਸਿੱਖ ਨਾਲ ਸੀ, ਇਹ ਕੰਡਿਆਂ ਕੁੰਡਿਆਂ ਨੂੰ ਵੇਖਦੇ ਪੈਰ ਰੱਖੀ ਜਾਂਦੇ ਆ। ਅੱਗੇ ਪਿੱਛੇ ਖੱਬੇ ਸੱਜੇ ਚੱਲਣ ਪੰਧ ਮੁਕਾਈਆ, ਤੂੰ ਮਾਲਕ ਵਾਲੀ ਅਰਸ਼ ਤੇ ਫਰਸ਼। ਕੌਣ ਕਹਿ ਰਹੇ ਨੇ ਇਹ? ਪੱਥਰ ਰੋੜੇ ਦਬ ਕਾਹੀ ਕਹਿ ਰਹੀ ਨੇ, ਤੂੰ ਕਿੱਥੇ ਦਾ ਮਾਲਕ ਆ? ਅਰਸ਼ ਦਾ ਤੇ ਫਰਸ਼ ਦਾ। ਤੂੰ ਮਾਲਕ ਵਾਲੀ ਅਰਸ਼ ਫਰਸ਼, ਤੇਰੀ ਖੇਲ ਨਜ਼ਰੀ ਆਈ ਆ, ਤੇਰੀ ਖੇਲ ਨਜ਼ਰੀ ਆ ਰਹੀ, ਖੇਲ ਨਜ਼ਰ ਆ ਰਹੀ ਸੀ ਉਸ ਦਿਨ। ਸਾਡੀ ਇੱਕ ਬੇਨਤੀ, ਉਹਨਾਂ ਨੇ ਬੇਨਤੀ ਕੀਤੀ ਸੀ ਭਗਵਾਨ ਅੱਗੇ, ਸਾਡੀ ਇੱਕ ਬੇਨਤੀ, ਭਗਤਾਂ ਵਾਸਤੇ ਆਪਣੀ ਬਣਾ ਦੇ ਸਿੱਧੀ ਸੜਕ। ਸਿੱਧੀ ਸੜਕ ਬਣਾਈ ਪਰਮੇਸ਼ਰ ਨੇ। ਉਹ ਸੜਕ ਕਿਸ ਤਰ੍ਹਾਂ ਦੀ ਸੀ? ਕੋਈ ਲੁੱਕ ਵਾਲੀ ਜਾਂ ਕੋਈ ਇੱਟਾਂ ਵਾਲੀ ਸੜਕ ਨਹੀਂ ਬਣਾਈ ਪਰਮੇਸ਼ਰ ਨੇ। ਉਹ ਸੜਕ ਕਿਹੜੀ ਬਣਾਈ ਸੀ ਉਸ ਦਿਨ? ਆਪ ਆਪਣਾ ਭੇਟ ਚੜ੍ਹਾਈਆ, ਤੂੰ ਆਪਣਾ ਆਪ ਇਹਨਾਂ ਦੇ ਭੇਟ ਕਰ ਦੇ। ਆਪ ਆਪਣਾ ਭੇਟ ਚੜ੍ਹਾਈਆ, ਤੇਰੇ ਉੱਤੋਂ ਦੀ ਲੰਘਣ ਨਾਲੇ ਕਰਨ ਦਰਸ। ਉਸ ਦਿਨ ਪਰਮੇਸ਼ਰ ਲੇਟ ਕੇ ਸੀ, ਸੰਗਤਾਂ ਨੂੰ ਹੁਕਮ ਦਿੱਤਾ, ਮੇਰੇ ਉੱਪਰ ਦੀ ਲੰਘ ਕੇ ਚਲੋ। ਸੰਗਤਾਂ ਨੇ ਕਿਹਾ ਨਹੀਂ। ਫੇਰ ਹੁਕਮ ਦਿੱਤਾ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਕਿ ਨਹੀਂ, ਆ ਜਾਓ। ਫਿਰ ਉਸ ਵੇਲੇ ਸੰਗਤਾਂ ਨੇ, ਪਰਮੇਸ਼ਰ ਜੀ ਜਦੋਂ ਉਲਟੇ ਲੇਟੇ ਸੀ, ਸੰਗਤਾਂ ਨੇ ਪੈਰ ਧਰ ਕੇ ਚੱਲ ਕੇ ਉੱਤੇ ਦੀ ਲੰਘੇ ਸੀ। ਉਹ ਪ੍ਰਭੂ ਤੇਰੇ ਉੱਤੇ ਦੀ ਲੰਘਣ ਨਾਲੇ ਕਰਨ ਦਰਸ, ਅੰਤਰ ਆਤਮ ਖੁਸ਼ੀ ਦੇ ਵਖਾਈਆ, ਅੰਤਰ ਆਤਮ ਖੁਸ਼ੀ ਦੇ ਵਖਾਈਆ। ਕਿਉਂ? ਇਹ ਵੀ ਗੋਬਿੰਦ ਨੇ ਮਾਛੀਵਾੜੇ ਲਾਈ ਸੀ ਇੱਕ ਸ਼ਰਤ। ਇਹ ਸਾਰੀਆਂ ਸ਼ਰਤਾਂ ਇਹ ਗੋਬਿੰਦ ਪਾਤਸ਼ਾਹ ਨੇ ਜੋ ਲਾਈਆਂ ਸਨ, ਉਹ ਪਰਮੇਸ਼ਰ ਨੇ ਆ ਕੇ ਪੂਰੀਆਂ ਕੀਤੀਆਂ। ਸੰਭਲ ਦੇ ਵਿੱਚ ਆਉਣ ਦਾ ਵੇਰਵਾ ਵੀ ਇਹ ਮਾਛੀਵਾੜੇ ਦੀ ਧਰਤੀ ਤੇ ਹੀ ਗੋਬਿੰਦ ਪਾਤਸ਼ਾਹ ਨੇ ਸ਼ਬਦ ਉਚਾਰਿਆ ਸੀ, ਪਲ ਭਾਗ ਪਿਆਏ ਸੰਭਲ ਕੇ ਹਰਜੂ ਹਰਮੰਦਰ ਆਵਾਂਗੇ। ਕਿਉਂਕਿ ਜਦੋਂ ਮਾਛੀਵਾੜੇ ਦੀ ਧਰਤੀ ਤੇ ਗੋਬਿੰਦ ਪਾਤਸ਼ਾਹ ਜੀ ਨੇ ਤੀਰ ਤੇ ਭੱਥੇ ਦੀ ਸੇਜ ਹੰਢਾਈ ਸੀ, ਉਸ ਵੇਲੇ ਗੋਬਿੰਦ ਪਾਤਸ਼ਾਹ ਨੇ ਅਕਾਲ ਪੁਰਖ ਦੇ ਨਾਲ ਜਦੋਂ ਆਹਮਣ ਸਾਹਮਣ ਹੋਏ, ਉਸ ਵੇਲੇ ਫਿਰ ਅਕਾਲ ਪੁਰਖ ਨੇ ਕਿਹਾ ਸੀ, ਗੋਬਿੰਦ ਤੂੰ ਤਾਂ ਬੈਰਾਗ ਵਿੱਚ ਆ ਗਿਆ। ਗੋਬਿੰਦ ਪਾਤਸ਼ਾਹ ਕਦੇ ਬੈਰਾਗ ਵਿੱਚ ਨਹੀਂ ਸੀ ਆਏ। ਗੋਬਿੰਦ ਤੂੰ ਬੈਰਾਗ ਵਿੱਚ ਆ ਗਿਆ, ਤੇਰੀ ਤੇ ਮੈਂ ਪ੍ਰਮੋਸ਼ਨ ਕਰਕੇ ਫੇਰ ਮਾਤ ਲੋਕ 'ਚ ਭੇਜਣਾ। ਉਸ ਵੇਲੇ ਗੋਬਿੰਦ ਪਾਤਸ਼ਾਹ ਨੇ ਕਿਹਾ, ਨਹੀਂ, ਹੁਣ ਮੈਂ ਦੇਹ ਕਰਕੇ ਨਹੀਂ ਆਵਾਂਗਾ, ਮੈਂ ਦੇਹ ਕਰਕੇ ਨਹੀਂ ਆਵਾਂਗਾ। ਇਹ ਵੀ ਗੋਬਿੰਦ ਨੇ ਮਾਛੀਵਾੜੇ ਲਾਈ ਸੀ ਸ਼ਰਤ, ਪੁਰਖ ਅਕਾਲ ਨਾਲ ਗੰਢ ਪਵਾਈ ਆ। ਉਸ ਵੇਲੇ ਮਾਛੀਵਾੜੇ ਦੀ ਧਰਤੀ ਤੇ ਪੁਰਖ ਅਕਾਲ ਨਾਲ ਕੀ ਪਾਈ ਗੋਬਿੰਦ ਪਾਤਸ਼ਾਹ ਨੇ? ਗੰਢ ਪਵਾਈ ਸੀ। ਜਿਸ ਵੇਲੇ ਮੈਂ ਫੇਰ ਆਇਆ ਪਰਤ, ਤੇਰਾ ਸੰਗ ਨਿਭਾਈਆ। ਪ੍ਰਵਾਸ ਵਿੱਚ ਉਲਟਾ ਲੇਟਾਂਗਾ ਉੱਪਰ ਧਰਤ, ਪ੍ਰਵਾਸ ਵਿੱਚ ਲੇਟਾਂਗਾ ਉੱਪਰ ਧਰਤ, ਸੋਹਣਾ ਆਸਣ ਲਾਈਆ। ਪ੍ਰੇਮੀਆਂ ਦੇ ਪ੍ਰੇਮ ਦਾ ਪੂਰਾ ਕਰਾਂਗਾ ਫਰਜ਼, ਮਾਨ ਸ਼ਾਨ ਤਾਨ ਸਰਬ ਮਿਟਾਈਆ। ਮਾਨ ਸ਼ਾਨ, ਉਸਨੇ ਕੋਈ ਮਾਨ ਨਹੀਂ ਰੱਖਿਆ ਪਰਮੇਸ਼ਰ ਨੇ। ਪਰ ਸਾਨੂੰ ਵੀ ਕਦੇ ਇਸ ਚੀਜ਼ ਦਾ ਮਾਣ ਨਹੀਂ ਹੋਣਾ ਚਾਹੀਦਾ, ਕਿਸੇ ਵੀ ਚੀਜ਼ ਦਾ। ਇੱਕ ਨਿਮਾਣਾ ਹੋ ਕੇ ਹੀ ਰਹਿਣਾ ਚਾਹੀਦਾ ਭਗਤ ਨੂੰ ਸੰਸਾਰ ਦੇ ਵਿੱਚ ਜਦੋਂ ਵਿਚਰਨਾ ਹੈ। ਮਾਨ ਸ਼ਾਨ ਤਾਨ ਸਰਬ ਮਿਟਾਈਆ, ਕੱਖਾਂ ਕੰਡਿਆਂ ਦੀ ਸੁਣ ਕੇ ਅਰਜ਼, ਕੱਖਾਂ ਕੰਡਿਆਂ ਦੀ ਸੁਣ ਕੇ ਅਰਜ਼, ਮਨਸਾ ਮਰਜ਼ੀ ਪੂਰ ਵਖਾਈਆ। ਕਿਉਂ? ਮੈਨੂੰ ਭਗਤਾਂ ਦੀ ਗਰਜ। ਕਿਉਂਕਿ ਪਰਮੇਸ਼ਰ ਨੂੰ ਵੀ ਭਗਤਾਂ ਦੀ ਕੀ ਹੁੰਦੀ ਆ? ਗਰਜ ਹੁੰਦੀ ਆ। ਜਿਵੇਂ ਭਗਤਾਂ ਨੂੰ ਪਰਮੇਸ਼ਰ ਦੀ ਗਰਜ ਹੁੰਦੀ ਆ, ਤੇ ਇਸੇ ਤਰ੍ਹਾਂ ਭਗਵਾਨ ਨੂੰ ਵੀ ਭਗਤ ਦੀ ਗਰਜ ਹੁੰਦੀ ਆ। ਕਿਉਂ ਮੈਨੂੰ ਭਗਤਾਂ ਦੀ ਗਰਜ, ਗਰਜ ਦਾ ਮਾਰਿਆ ਫਿਰਾਂ ਚਾਈਂ ਚਾਈਂ। ਉਹ ਗਰਜ ਦਾ ਮਾਰਿਆ ਫਿਰਾਂ ਚਾਈਂ ਚਾਈਂ। ਦੁਖੀਆਂ ਦਾ ਦਰਦ, ਦੀਨਾਂ ਦਾ ਸਹਾਈਆ, ਜਿਹੜਾ ਪਿਛਲਾ ਦੇਣਾ ਕਰਜ਼, ਉਹ ਵੀ ਰਿਹਾ ਚੁਕਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵੇਖਣ ਹਾਰਾ ਪਿਛਲੀ ਫਰਦ, ਫੈਸਲੇ ਸਾਰੇ ਰਿਹਾ ਕਰਾਈਆ।
ਕਿੱਡੀ ਪਿਆਰੀ ਚਰਨਾਂ ਦੀ ਧੂੜ, ਭਗਤੀ ਰੰਗ ਰੰਗਾਈ ਆ, ਪ੍ਰੇਮ ਦਾ ਸੱਚਾ ਨੂਰ, ਪਿਆਰ ਦਾ ਚੰਦ ਚਮਕਾਈ ਆ। ਗੁਰਮੁਖਾਂ ਦੀ ਆਸ਼ਾ ਪੂਰ, ਦੁਖੀਆਂ ਦਾ ਦੁੱਖ ਵੰਡਾਈ ਆ, ਹਾਜ਼ਰਾਂ ਦਾ ਹਾਜ਼ਰ ਹਜ਼ੂਰ, ਹਾਜ਼ਰਾਂ ਦਾ ਹਾਜ਼ਰ ਹਜ਼ੂਰ, ਪਾਤਸ਼ਾਹ ਦਾ ਪਾਤਸ਼ਾਹ, ਸ਼ਹਿਨਸ਼ਾਹ ਮਜ਼ਦੂਰਾਂ ਦਾ ਮਜ਼ਦੂਰ। ਉਹ ਮਜ਼ਦੂਰ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਮਜ਼ਦੂਰ ਬਣਿਆ, ਜਿਸ ਨੂੰ ਸੇਵਾਦਾਰ ਵੀ ਕਹਿ ਦਿੰਦੇ ਆ, ਸੇਵਕ ਵੀ ਕਹਿ ਦਿੰਦੇ ਆ। ਮਜ਼ਦੂਰਾਂ ਦਾ ਮਜ਼ਦੂਰ, ਸੇਵਕਾਂ ਦਾ ਸੇਵਕ, ਸੇਵ ਰਿਹਾ ਕਮਾਈਆ। ਉਹ ਸੇਵਕਾਂ ਦਾ ਸੇਵਕ ਕੀ ਕਰਿਆ? ਸੇਵ ਕਮਾ ਰਿਹਾ ਸੀ। ਕਿਹਨਾਂ ਦੀ? ਜਨ ਭਗਤਾਂ ਦੀ। ਜਨਮ ਕਰਮ ਦਾ ਲੇਖਾ ਮੇਟ ਜ਼ਰੂਰ, ਕੂੜੀ ਕਿਰਿਆ ਰਿਹਾ ਕਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੈਣਾ ਦੇਣਾ ਸਭ ਦੀ ਝੋਲੀ ਪਾਈਆ। ਧਰਨੀ ਕਹੇ, ਓ ਮੇਰੇ ਪਿਛਲੇ ਮਾਹੀ, ਮੁਹੱਬਤ ਤੇਰੀ ਯਾਦ ਆਈ ਆ। ਤੂੰ ਜੰਗਲਾਂ ਵੇਲਿਆਂ ਦਾ ਰਾਹੀ, ਰਹਿਬਰ ਹੋ ਕੇ ਜਹਾਨ ਅਖਵਾਈ ਆ। ਵਸ ਕਰ ਤੂੰ, ਵੇਖ ਕੇ ਗੁਰੂ ਅਵਤਾਰ ਪੀਰ ਪੈਗੰਬਰ ਹੋਏ ਸ਼ੁਦਾਈ। ਕਿ ਵਸ ਕਰ ਹੁਣ, ਗੁਰੂ ਅਵਤਾਰ ਪੀਰ ਪੈਗੰਬਰ ਵੀ ਇਹ ਖੇਲ ਨੂੰ ਉਸ ਦਿਨ ਵੇਖ ਕੇ ਕੀ ਹੋ ਗਏ ਸੀ? ਸ਼ੁਦਾਈ। ਆਪਣਾ ਮਾਣ ਰਹੇ ਮਿਟਾਈਆ, ਕੀ ਭਗਤਾਂ ਨਾਲ ਮਿਲ ਕੇ ਰੀਤ ਚਲਾਈ। ਕਿ ਤੂੰ ਕਿਸ ਤਰ੍ਹਾਂ ਦੀ ਭਗਤਾਂ ਨਾਲ ਮਿਲ ਕੇ ਤੂੰ ਇਹ ਰੀਤ ਚਲਾਈ ਹੈ ਭਗਵਾਨ? ਭਗਵਾਨ ਆਪਣੀ ਸੇਵ ਕਮਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੇ ਖੇਲ ਬੇਪਰਵਾਹੀਆ। ਇਹ ਖੇਲ ਕੌਣ ਕਰ ਰਿਹਾ? ਉਹ ਬੇਪਰਵਾਹ ਕਰ ਰਿਹਾ। ਕਿਸ ਤਰ੍ਹਾਂ ਕਰ ਰਿਹਾ ਸੀ? ਜੋਤ ਸਰੂਪ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਹੋ ਗਏ। ਲਾਗੋਂ ਕਹੇ ਆ ਸੁੱਕਾ ਤੀਲਾ, ਲਾਗੋਂ ਕਹੇ ਆ ਸੁੱਕਾ ਤੀਲਾ, ਬੇਨਤੀ ਸੱਚ ਸੁਣਾਈਆ, ਗੋਬਿੰਦ ਤੂੰ ਹੈ ਸੱਚ ਵਸੀਲਾ, ਵਿਛੜਿਆਂ ਮੇਲ ਮਿਲਾਈਆ, ਉੱਤੋਂ ਵੇਖ ਰੋਂਦਾ ਅੰਬਰ ਨੀਲਾ। ਉਸ ਤਰ੍ਹਾਂ ਉੱਤੋਂ ਵੇਖ ਕੇ ਰੋ ਕੌਣ ਰਿਹਾ ਸੀ? ਅੰਬਰ ਨੀਲਾ, ਉਹ ਵੀ ਰੋਂਦਾ ਸੀ। ਗੁਰੂ ਅਵਤਾਰ ਪੀਰ ਪੈਗੰਬਰ ਵੀ ਵੇਖ ਕੇ ਉਸ ਦਿਨ ਹੈਰਾਨ ਹੋ ਗਏ ਸੀ ਤੇ ਮਾਣ ਤਾਣ ਹੀ ਖਤਮ ਕਰ ਦਿੱਤਾ। ਉੱਤੋਂ ਵੇਖ ਰੋਂਦਾ ਅੰਬਰ ਨੀਲਾ, ਸ਼ਹਿਬਰ ਇੱਕ ਲਗਾਈਆ, ਤੇਰਾ ਗੁਰਮੁਖਾਂ ਪਿੱਛੇ ਜੀਣਾ, ਜ਼ਿੰਦਗੀ ਭਗਤਾਂ ਦੀ ਬਣਾਈ ਆ। ਜ਼ਿੰਦਗੀ ਭਗਤਾਂ ਦੀ ਬਣਾਈ ਆ, ਪ੍ਰੇਮ ਦੇ ਅੰਦਰ ਨਿਭਣਾ, ਇਹੋ ਤੇਰੀ ਵਡਿਆਈ ਆ। ਪ੍ਰੇਮ ਦੇ ਅੰਦਰ ਨਿਭਣਾ, ਇਹੋ ਤੇਰੀ ਵਡਿਆਈ ਆ।
ਅੱਗੇ ਕੀ ਦੱਸਿਆ? ਪ੍ਰੇਮ ਪਿਆਰ ਦਾ ਰਸ ਪੀਣਾ, ਤ੍ਰਿਖਾ ਜਗਤ ਗਵਾਈਆ, ਨਾਤਾ ਛੱਡ ਕੇ ਲੋਕ ਤੀਨਾ, ਮਾਟੀ ਖਾਕ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੇ, ਕਿਰਪਾ ਕਰ ਆਪਣਾ ਰੰਗ ਵਖਾਈਆ, ਆਪਣਾ ਰੰਗ ਵਖਾਈਆ। ਤੀਲਾ ਕਹੇ, ਜਿਹੜਾ ਉਹ ਕੋਲ ਦੀ ਦਾ ਸੁੱਕਾ ਤੀਲਾ ਸੀ, ਉਹ ਬੋਲਦਾ ਹੈ, ਉਹ ਕੀ ਕਹਿੰਦਾ ਹੈ? ਤੀਲਾ ਕਹੇ, ਜਿਸ ਵੇਲੇ ਮੈਂ ਭਗਤਾਂ ਹੇਠ ਵੇਖਿਆ ਚੁਭਦਾ, ਕਿਉਂਕਿ ਜਦੋਂ ਭਗਤ ਪੈਰ ਰੱਖਦੇ ਜਾਂਦੇ ਸੀ ਤਾਂ ਉਹ ਕੋਲ ਦੇ ਜਿਹੜੇ ਕੰਡੇ ਸੀ, ਤੀਲੇ ਸੀ, ਉਹ ਕੀ ਹੁੰਦੇ ਸੀ? ਉਹ ਚੁਭ ਰਹੇ ਸੀ ਭਗਤਾਂ ਦੇ ਪੈਰਾਂ ਦੇ ਹੇਠਾਂ। ਉਹ ਤੀਲਾ ਕੀ ਕਹਿੰਦਾ? ਤੀਲਾ ਕਹੇ, ਜਿਸ ਵੇਲੇ ਮੈਂ ਭਗਤਾਂ ਹੇਠਾਂ ਵੇਖਿਆ ਚੁਭਦਾ, ਜੋ ਨੰਗੀ ਪੈਰੀਂ ਚੱਲੇ ਪਾਂਧੀ ਰਾਹੀਆ, ਮੈਂ ਉਹਨਾਂ ਕੋਲੋਂ ਪੁੱਛਦਾ। ਜਿਹੜੇ ਉਸ ਵੇਲੇ ਨਾਲ ਤੁਰਦੇ ਸੀ ਭਗਤ,
ਮੈਂ ਉਹ ਕਹਿੰਦੇ ਸੀਨ ਸਾਰਾ ਵੇਖਿਆ। ਉਹ ਬਾਪ ਦਾ ਜਿਹੜਾ ਸੀਨ ਸੀ ਨਾ, ਉਹ ਸਾਰਾ ਵੇਖਿਆ ਤੇ ਸਾਰਾ ਵਿਖਾ ਲਿਆ। ਜਿਨ੍ਹਾਂ ਜੋੜੇ ਪਾਏ ਸਨ, ਉਹ ਲਿਖਤ ਹੋਈ, ਉਹਨਾਂ ਨੂੰ ਬਿਰਲਾ ਲਏ। ਹਾਏ ਹਾਏ। ਜੀ। ਗੱਲਾਂ ਹੀ ਹੋਰ ਹੋਈਆਂ ਨੇ।
ਦੱਸਿਆ ਹੈ, ਜੋ ਨੰਗੇ ਪੈਰੀਂ ਚੱਲੇ ਪਾਂਧੀ ਰਾਹੀਆ, ਮੈਂ ਉਹਨਾਂ ਕੋਲੋਂ ਪੁੱਛਦਾ ਕਿ ਐਵੇਂ ਹੋਏ ਸ਼ੁਦਾਈਆ, ਤੁਸੀਂ ਕਿਉਂ ਸ਼ੁਦਾਈ ਹੋਏ ਜੇ? ਨੰਗੇ ਪੈਰੀਂ ਕੰਡੇ ਤੀਲੇ ਚੁਭਦੇ ਜੇ, ਤੁਸੀਂ ਨਾਲ ਤੁਰੀ ਫਿਰਦੇ ਉਹਦੇ, ਤੁਸੀਂ ਕਾਹਨੂੰ ਇੰਨੇ ਸ਼ੁਦਾਈ ਹੋਏ ਜੇ? ਤੀਲਾ ਕਹਿੰਦਾ, ਕਿਉਂ ਐਵੇਂ ਹੋਏ ਸ਼ੁਦਾਈਆ, ਤੁਹਾਡਾ ਦਰਦ ਨਾਲ ਨਹੀਂ ਕੁਛ ਦੁਖਦਾ, ਤੁਹਾਡਾ ਦਰਦ ਨਾਲ ਨਹੀਂ ਕੁਛ ਦੁਖਦਾ, ਮੈਨੂੰ ਦਿਓ ਸਮਝਾਈਆ। ਉਹਨਾਂ ਹੱਸ ਕੇ ਕਿਹਾ, ਸਾਨੂੰ ਸਮਾਂ ਮਿਲਿਆ ਸੋਹਣੀ ਰੁੱਤ ਦਾ। ਇਹ ਸਮਾਂ ਮਸੀਂ ਹੀ ਆਉਂਦਾ ਹੈ, ਹਾਂ ਸੰਗਤ ਜੀਓ, ਇਹ ਸਮਾਂ ਕਿਤੇ ਅੰਜਾਏ ਨਾ ਕਿਤੇ ਜਾਣ ਦਿਓ, ਕਿਤੇ ਕਿੰਤੂ ਪਰੰਤੂ ਦੇ ਵਿੱਚ ਇਹ ਕਿਤੇ ਸਮਾਂ ਨਾ ਕਢਾ ਦਿਓ। ਕਿੰਤੂ ਪਰੰਤੂ ਵਾਲੇ ਨੂੰ ਨੌ ਜਨਮ ਦਾ ਜਿਹੜਾ ਹੈ ਉਹ ਪਰਮੇਸ਼ਰ ਨੇ ਦੱਸਿਆ ਕਿ ਮੈਂ ਨੌ ਜਨਮ ਅੱਗੇ ਧੱਕ ਦਿੰਦਾ, ਪਤਾ ਨਹੀਂ ਉਸ ਤੋਂ ਬਾਅਦ ਉਹਨਾਂ ਨੂੰ ਮਿਲਣਾ ਕਿ ਨਹੀਂ ਮਿਲਣਾ, ਇਹ ਬਾਅਦ ਦੀ ਗੱਲ ਹੈ। ਜਿਹਨੇ ਕਿੰਤੂ ਪਰੰਤੂ ਚ ਆ ਗਿਆ। ਬੇਸ਼ੱਕ ਉਹਨੂੰ ਹੱਸ ਕੇ ਕਿਹਾ, ਸਾਨੂੰ ਸਮਾਂ ਮਿਲਿਆ ਸੋਹਣੀ ਰੁੱਤ ਦਾ, ਵੇਲਾ ਵਕਤ ਖੁਸ਼ੀ ਮਨਾਈਆ। ਬੇਸ਼ੱਕ, ਭਗਤ ਕੀ ਕਹਿੰਦੇ ਨੇ ਤੀਲੇ ਨੂੰ? ਬੇਸ਼ੱਕ ਭਾਵੇਂ ਤੂੰ ਸਾਨੂੰ ਤਿੱਖਾ ਮੂੰਹ ਕਰਕੇ ਵੀ ਚੁਭਦਾ, ਬੇਸ਼ੱਕ ਤੂੰ ਸਾਨੂੰ ਤਿੱਖਾ ਮੂੰਹ ਕਰਕੇ ਵੀ ਚੁਭਦਾ, ਸਾਨੂੰ ਦੁੱਖ ਨਾ ਲੱਗੇ ਰਾਹੀਆ। ਸਾਨੂੰ ਦੁੱਖ ਨਾ ਲੱਗੇ ਰਾਹੀਆ। ਸਾਨੂੰ ਦੁੱਖ ਕਿਉਂ ਨਹੀਂ? ਸਾਡਾ ਨਾਤਾ ਬਣਿਆ ਪਿਓ ਪੁੱਤ ਦਾ।
ਇਹ ਭਗਤ ਦੀ ਜਿਹੜੀ ਹੈ ਫੁਲਵਾੜੀ ਇਸ ਤਰ੍ਹਾਂ ਦੀ ਹੀ ਹੋਣੀ ਚਾਹੀਦੀ। ਭਗਤ ਕਹਿੰਦੇ ਨੇ ਤੀਲੇ ਨੂੰ, ਤੂੰ ਸਾਨੂੰ ਭਾਵੇਂ ਜਿੰਨਾ ਮਰਜ਼ੀ ਤਿੱਖਾ ਹੋ ਕੇ ਚੁੱਭ ਜਾਂਦਾ, ਸਾਨੂੰ ਦੁੱਖ ਨਹੀਂ ਲੱਗਦਾ। ਇਸ ਕਰਕੇ ਸਾਡਾ ਨਾਤਾ ਬਣਿਆ ਪਿਓ ਪੁੱਤ ਦਾ, ਨਾਲ ਚੱਲੀਏ ਚਾਈਂ ਇਸੇ ਕਰਕੇ ਪਰਮੇਸ਼ਰ ਨੇ ਤੁਹਾਨੂੰ ਵੀ 13 ਨੰਬਰ ਗ੍ਰੰਥ 'ਚ ਸਵਾਲ ਕੀਤੇ ਸੀ, ਸੱਚ ਦੱਸੋ ਚੱਲੋਗੇ ਨਾਲ?
ਪੁੱਤ ਦਾ। ਚਾਈਂ।
ਹਰ ਮਿਲਣੀ ਆਪ ਕਰਾਈਆ। ਨਾਲ ਚੱਲੀਏ ਚਾਈਂ ਚਾਈਆਂ, ਜੇ ਹੋਊ ਸਾਡਾ। ਭਗਤ ਕਹਿੰਦੇ ਨੇ ਤੀਲੇ ਨੂੰ, ਜੇ ਉਹ ਹੋਊ ਸਾਡਾ ਦਰਦੀ ਦੁੱਖ ਦਾ, ਆਪੇ ਦਿਓ ਗਵਾਈਆ। ਜੇ ਸਾਨੂੰ ਕੋਈ ਦੁੱਖ ਹੋਇਆ, ਜੇ ਅਸੀਂ ਇੱਕ ਨਿਰੰਕਾਰ ਨੂੰ ਨਿਰੰਕਾਰ ਮੰਨ ਲਿਆ, ਇੱਕ ਬਾਪ ਨੂੰ ਬਾਪ ਬਣਾ ਲਿਆ, ਤੇ ਜੇ ਉਹ ਸਾਡਾ ਹੋਊਗਾ ਤਾਂ ਸਾਡੇ ਦੁੱਖ ਉਹ ਆਪ ਗਵਾ ਦੂਗਾ। ਜੇ ਹੋਊ ਸਾਡਾ ਦਰਦੀ ਦੁੱਖ ਦਾ, ਆਪੇ ਦਿਓ ਗਵਾਈਆ। ਇਹ ਕੋਈ ਪਰਦਾ ਓਹਲਾ ਨਹੀਂ ਲੁਕਦਾ, ਇਹ ਕੋਈ ਪਰਦਾ ਨਹੀਂ ਓਹਲਾ ਲੁਕਦਾ, ਸਨਮੁਖ ਲੇਖਾ ਦੇ ਚੁਕਾਈਆ। ਸਨਮੁਖ ਹੋ ਕੇ ਲੇਖੇ ਚੁਕਾਏ ਪਰਮਾਤਮਾ ਨੇ ਆ ਕੇ 994 ਚੌਕੜੀ ਯੁੱਗ ਤੋਂ ਬਾਅਦ ਪਹਿਲੀ ਵਾਰ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ ਦੇਵਨਹਾਰਾ ਸਾਚਾ ਵਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਰਨੀ ਦਾ ਭਾਗ, ਗੁਰਮੁਖਾਂ ਦਾ ਵੈਰਾਗ, ਵੈਰਾਗੀ ਹੋ ਕੇ ਆਪੇ ਪੂਰ ਕਰਾਈਆ, ਵੈਰਾਗੀ ਹੋ ਕੇ ਆਪੇ ਪੂਰ ਕਰਾਈਆ। ਸੋ ਇਹ ਪਰਮਾਤਮਾ ਨੇ ਸਾਡੇ ਇਸ ਤਰ੍ਹਾਂ ਦੇ ਲੈਣੇ ਦੇਣੇ ਦਿੱਤੇ, ਜਿਹੜੇ ਕੌਲ ਇਕਰਾਰ ਸੀ 994 ਚੌਕੜੀ ਯੁੱਗ ਦੇ, ਉਹ ਵੀ ਆ ਕੇ ਪਰਮਾਤਮਾ ਨੇ ਪੂਰੇ ਕੀਤੇ। ਸਾਨੂੰ ਜਬਰੀ ਭਗਤ ਬਣਾਇਆ, ਜ਼ਬਰਦਸਤੀ ਭਗਤ ਬਣਾਇਆ। ਜੇ ਸਾਨੂੰ ਕੋਈ ਅੱਜ ਕਹਿ ਦੇਵੇ ਕਿ ਤੁਸੀਂ ਆਪਣੀ ਸੁਰਤ ਨੂੰ ਜੋੜੋ ਪਰਮਾਤਮਾ ਨਾਲ, ਜਦੋਂ ਸੰਸਾਰ ਨਹੀਂ ਜੁੜ ਸਕਿਆ ਤਾਂ ਅਸੀਂ ਵੀ ਨਹੀਂ ਜੁੜ ਸਕਦੇ।
ਇਹ ਤੇ ਦੱਸ ਸਕਦੇ ਹੋ ਨਾ, ਜਿਹੜਾ ਲੇਟਿਆ ਸੀ, ਉਹ ਕਿੱਦਾਂ ਦੱਸਦੇ ਸੀ?
ਉਹ ਜੋ ਭਗਵਾਨ ਮਾਤ ਲੋਕ ਦੇ ਵਿੱਚ ਜਿਹੜਾ ਨਿਰਗੁਣ ਅੰਦਰ ਬੈਠਾ ਲੁਕ, ਸੋ ਸਾਖਿਆਤ ਨਜ਼ਰੀ ਆਈਆ। ਉਸਨੇ ਵੇਸ ਵਟਾ ਲਿਆ, ਜਿਹੜਾ ਜੰਮਦਾ ਮਰਦਾ ਨਹੀਂ, ਉਸਨੇ ਆਪਣਾ ਵੇਸ ਵਟਾ ਕੇ ਸਾਡੇ ਨਾਲ ਸਨਮੁਖ ਹੋ ਕੇ ਗੱਲ ਕੀਤੀ। ਸੋ ਹਰ ਸੰਗਤ ਜੀਓ, ਆਪ ਜੀ ਨੇ ਸੁਣਿਆ ਕਿ ਇੱਕ ਭਗਤ ਦੀ ਫੁਲਵਾੜੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇੱਕ ਖਸਮ ਹੋਵੇ, ਇੱਕ ਬਾਪ ਹੋਵੇ, ਜਿਸ ਇੱਕ ਬਾਪ ਨੂੰ ਹੀ ਬਾਪ ਮੰਨ ਲਿਆ ਤੇ ਜੇ ਸਾਡੇ ਦੁੱਖ ਹੋਣਗੇ ਤਾਂ ਆਪੇ ਉਹ ਦੁੱਖ ਦਿਓ ਗਵਾਈਆ। ਸੋ ਖਿਮਾ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚੇ ਹਾਂ, ਅਣਜਾਣ ਹਾਂ ਉਸਦੇ। ਜੈਕਾਰਾ ਜੋ ਹੈ ਹਰ ਸੰਗਤ ਜੀ ਹਮੇਸ਼ਾ ਉੱਚੀ ਆਵਾਜ਼ ਦੇ ਵਿੱਚ ਲਗਾਇਆ ਕਰੋ, ਕਿਉਂਕਿ ਆਪਾਂ ਇੱਥੇ ਬੋਲ ਜਾਂਦੇ ਹਾਂ, ਬਟ ਆਪਾਂ ਵੀ ਉਸ ਨੂੰ ਫੋਲੋ ਨਹੀਂ ਕਰਦੇ। ਜੈਕਾਰਾ ਅਸੀਂ ਜਿੰਨੀ ਉੱਚੀ ਆਵਾਜ਼ ਦੇ ਵਿੱਚ ਗੱਜ ਕੇ ਲਾਵਾਂਗੇ ਤੇ ਪਰਮਾਤਮਾ ਨੇ ਕਿਹਾ ਕਿ ਤੁਹਾਡੇ ਦੁੱਖ ਜਿਹੜੇ ਮੈਂ ਉਹ ਉਨੇ ਹੀ ਕੱਟ ਦਿੰਦਾ। ਸੋ ਆਓ। ਸੋ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।